ਕੋਈ ਨਹੀਂ ਹੁੰਦਾ, ਬਸ ਸਾਈਨ ਮਾਰ ਦੇ, ਮੈਂ ਆਪੇ ਭਰ ਦੂੰਗਾ। ਸਾਈਨ ਮਾਰ ਦੇ, ਮੈਂ ਭਰ ਦੇਣਾ।
ਉਹ ਫੇਰ ਫੇਰ
ਉਹ ਮਾਰ ਦੇ ਸਾਈਨ ਯਾਰ, ਐਡਾ ਵੀ ਯਕੀਨ ਨਹੀਂ ਹੁਣ ਤੈਨੂੰ। ਸਾਈਨ ਮਾਰ, ਮੈਂ ਆਪੇ ਕਰ ਦੇਣਾ। ਸਾਈਨ ਕਰ।
ਹੁਣ ਕੱਟ ਲਾ ਕੇ ਬਈ ਹਣੂ ਹਣ।
ਉਹ ਕਰ ਦੂੰਗਾ ਮੈਂ, ਯਕੀਨ ਰੱਖ ਮੇਰੇ ਤੇ, ਸਾਈਨ ਕਰ ਦੇ ਬਸ।
ਕਰ ਫਿਰ।
ਉਹ ਦਸ ਨਹੀਂ, ਤੈਨੂੰ ਪੂਰੇ ਹੀ ਦੇਊਂਗਾ। ਆਲਾ ਤੂੰ ਸਾਈਨ ਕਰ, ਸਾਈਨ ਕਰ ਪਹਿਲਾਂ। ਆਖੇ ਵੀ ਲੱਗ ਜਾ ਯਾਰ, ਕਮਾਲ ਆ।
ਉਹ ਕੋਈ
ਉਹ ਤੂੰ ਸਾਈਨ ਤਾਂ ਕਰਦੇ ਯਾਰ, ਕਮਾਲ ਹੋ ਗਈ ਤੇਰੇ ਵਾਲੀ।
ਉਰੇ
ਸਾਈਨ ਕਰਨ ਨੂੰ ਕਿਹੜਾ ਭੱਜਿਆ? ਸਾਈਨ ਕਰ
ਉਹ ਖੜ ਜਾ ਯਾਰ, ਤੂੰ ਸਾਈਨ ਕਰ ਪਹਿਲਾਂ, ਮੈਂ ਕਰ ਦਿੰਦਾ ਆਪੇ।
ਸੌਦਾ ਰੈਂਟ ਤੇ ਹੋਵੇ ਨਾ ਉਹ
ਉਹ ਲਿਆ ਯਾਰ, ਫੜਾ ਦੇ।
ਭਾਈ ਇੱਕ ਮਿੰਟ ਰੁਕ ਜੀ, ਕੋਈ ਨਾ, ਸਾਈਨ ਕਰੀ ਯਾਰ। ਉਹ ਤੇ ਮੀਡੀਆ ਆਇਆ ਖੜਾ ਪੰਦਰਾਂ ਸੌ।
ਉਹ
ਉਹ ਸਹੀ ਗੱਲ ਹੈ, ਤੂੰ ਸਾਈਨ ਦਾ ਕਰ ਲੈ।
ਦੇਖੋ ਲਿਆ ਕੈਮਰੇ ਵਿੱਚ।
ਉਹ ਸਾਈਨ ਕਰ ਯਾਰ, ਉਹ ਸਾਈਨ ਕਰ, ਮੈਂ ਕਰ ਦਿੰਦਾ ਆਪੇ।
ਕਰਦੇ।
ਬਵੰਜਾ ਦਾ ਹੁੰਦਾ ਯਾਰ ਸੌਦਾ ਯਾਰ।
ਆ ਆ ਫੜਾ ਯਾਰ, ਉਰੇ ਨੋਟ ਫੜਾ। ਆ ਪੂਰੇ ਕਰ ਨੋਟ।
ਕਮਾਲ ਕਰੀ ਜਾਂਦੇ ਯਾਰ।
ਨੋਟ ਫੜਾ ਉਰੇ।
ਭਾਈ ਇੱਕੋ ਮਿੰਟ ਦੇ ਲਾ ਦੇ ਜੇ ਬਾਈਆਂ ਨੂੰ ਮੋੜਦੀ ਹਾਂ ਨਾ ਜਾਂ ਚੁਰੰਜਾ ਹਜ਼ਾਰ ਟਰੈਕਟਰ ਭਰ ਦੇ ਜਾਂ ਬਾਈਆਂ ਨੂੰ।
ਬਸ
ਤੂੰ ਯਾਰ ਸਾਡੀ ਭਕਾਈ ਨਾ ਕਰਾ, ਪਹਿਲਾਂ ਦੇਣਾ ਭਰ ਯਾਰ।
ਬੱਲੇ।
ਆ ਇੱਕ ਹਜ਼ਾਰ ਖੰਡ ਪਿੱਛੇ ਸਾਡਾ ਮਨ ਨਹੀਂ ਰੱਖਦਾ ਯਾਰ।
ਨਹੀਂ ਯਾਰ।
ਬੈਠ ਬਾਈ ਯਾਰ, ਆ ਯਾਰ ਕੁਰਸੀ ਲਾ।
ਮਾਰ ਦੇ।
ਇੱਥੇ ਕਰ।
ਬਾਈ ਆਏ ਇੱਧਰ ਦੀ ਲਿਖਾਈ ਐਡਰੈਸ ਯਾਰ।
ਲਓ ਬਈ, ਹੋ ਗਏ ਦੋਸਤੋ ਸਾਈਨ ਬਾਈ, ਹੋ ਗਿਆ ਸੌਦਾ।
ਕਿਹੜਾ ਚੈਨਲ ਚਲਾਉਣੇ ਤੁਸੀਂ?
Live ਸੌਦਾ।